ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। Fastag ਦਾ ਝੰਜਟ ਖਤਮ ਹੋਣ ਜਾ ਰਿਹਾ ਹੈ। ਕੇਂਦਰ ਸਰਕਾਰ ਵੱਲੋਂ Fastag ਨੂੰ ਲੈ ਕੇ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ, ਜਿਹਦਾ ਫਾਇਦਾ ਸੜਕਾਂ ਉੱਪਰ Fastag ਦੀ ਸਮੱਸਿਆ ਨੂੰ ਲੈ ਕੇ ਚਿੰਤਾ 'ਚ ਰਹਿਣ ਵਾਲੇ ਲੋਕਾਂ ਲਈ ਇਹ ਵੱਡੀ ਰਾਹਤ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਵੱਡਾ ਫੈਸਲਾ ਕੀਤਾ ਗਿਆ ਹੈ। ਹੁਣ Fastag ਦਾ ਝੰਜਟ ਨਹੀਂ ਰਹੇਗਾ, Fastag ਦੀ ਚਿੰਤਾ ਨਹੀਂ ਰਹੇਗੀ, ਤਾਂ ਮਹਿੰਗੇ ਮਹਿੰਗੇ ਟੋਲਾਂ ਤੋਂ ਤੁਹਾਨੂੰ ਛੁਟਕਾਰਾ ਮਿਲਣ ਜਾ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਕੈਬਨਿਟ ਮੰਤਰੀ, ਸੜਕ ਨਿਰਮਾਣ ਮੰਤਰੀ ਆ ਜਿਹੜੇ ਨਿਤਿਨ ਗਡਕਰੀ ਵੱਲੋਂ ਅੱਜ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਦੇਸ਼ ਭਰ ਦੇ ਲੋਕਾਂ ਲਈ ਇੱਕ ਨਵਾਂ ਜਿਹੜਾ Fastag ਹੈ, ਉਹਦੀ ਥਾਂ ਤੇ ਨਵਾਂ ਪਾਸ ਜਾਰੀ ਕੀਤਾ ਜਾ ਰਿਹਾ। ਇਹਦਾ ਜਿਹੜਾ ਫਾਇਦਾ ਹੈ, ਉਹ ਕਾਰ, ਜੀਪ ਹੈ ਜਿਹੜੇ, ਉਹਨਾਂ ਵਾਹਨਾਂ ਲਈ ਇਹ ਫਾਇਦੇਮੰਦ ਹੋਵੇਗਾ। ਜਿਨ੍ਹਾਂ ਦੇ ਨਿੱਜੀ ਵਾਹਨ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਇੱਕ ਪਾਸ ਹੈ ਜਿਹੜਾ ਉਹ ਨਵਾਂ ਲਾਂਚ ਕੀਤਾ ਜਾ ਰਿਹਾ ਹੈ। 15 ਅਗਸਤ 2025 ਤੋਂ ਇਹ ਜਿਹੜੀ ਯੋਜਨਾ ਲਾਗੂ ਹੋ ਜਾਵੇਗੀ। ਦੱਸ ਦਈਏ ਕਿ 15 ਅਗਸਤ 2025 ਤੋਂ ਇਹ ਨਵੀਂ ਯੋਜਨਾ ਜਿਹੜੀ ਇਹ ਪਾਸ ਹੈ ਜਿਹੜਾ ਉਹ ਜਾਰੀ ਕੀਤਾ ਜਾਵੇਗਾ। ਉਸ ਤੋਂ ਬਾਅਦ ਲਗਾਤਾਰ ਜਿਹੜਾ ਇਹਦਾ ਲਾਭ ਹੈ ਉਹ ਲੋਕਾਂ ਨੂੰ ਮਿਲੇਗਾ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹੁਣ ਤੁਹਾਨੂੰ ਹਰ ਟੋਲ ਦੇ ਉੱਪਰ ਪਾਸ ਵਿਖਾਉਣਾ ਪਵੇਗਾ, ਬਸ ਤੁਹਾਨੂੰ ਟੋਲ ਭਰਨ ਦੀ ਲੋੜ ਨਹੀਂ ਰਹੇਗੀ। ਤਾਂ ਇਹਦਾ ਫਾਇਦਾ ਤੁਸੀਂ ਕਿਵੇਂ ਲੈ ਸਕਦੇ ਹੋ? ਜਿਹੜੀ ਨੈਸ਼ਨਲ ਹਾਈਵੇ ਦੀ ਸਾਈਟ ਹੈ, ਉਹਦੇ ਉੱਪਰ ਨਵਾਂ ਕਾਲਮ ਸ਼ੁਰੂ ਹੋ ਜਾਏਗਾ 15 ਅਗਸਤ 2025 ਤੋਂ, ਔਰ ਜਿਹੜੀਆਂ ਹੋਰ ਵੈਬਸਾਈਟ ਹੈਗੀਆਂ ਸਰਕਾਰ ਦੀਆਂ, ਉਹਨਾਂ ਉੱਪਰ ਵੀ ਇਹ ਉਪਲਬਧ ਹੋਵੇਗਾ ਕਿ ਤੁਸੀਂ 3000 ਰੁਪਏ ਭਰਨੇ ਆ, ਉਹ 3000 ਰੁਪਏ ਨਾਲ ਤੁਹਾਨੂੰ ਇੱਕ ਪਾਸ ਮਿਲੇਗਾ, ਜਿਹੜਾ ਪਾਸ ਇੱਕ ਸਾਲ ਲਈ ਵੈਲਿਡ ਹੋਵੇਗਾ। ਇੱਕ ਸਾਲ ਉਹਦਾ ਸਮਾਂ ਨਿਰਧਾਰਤ ਕੀਤਾ ਗਿਆ ਹੈ, ਜਾਂ ਤੁਸੀਂ 200 ਗੇੜੇ ਸੜਕ ਦੇ ਉੱਪਰ, ਟੋਲਾਂ ਦੇ ਉੱਪਰ ਮਾਰ ਸਕਦੇ ਹੋ। ਤੁਸੀਂ 200 ਟੋਲ ਲੰਘੋਗੇ ਜਾਂ ਤੁਸੀਂ ਇੱਕ ਸਾਲ, ਜਿਹੜਾ ਵੀ ਚੀਜ਼ ਪਹਿਲਾਂ ਪੂਰੀ ਹੋ ਗਈ, ਉਹ ਕੰਪਲੀਟ ਹੋ ਜਾਵੇਗਾ। ਇਹਦੇ ਨਾਲ 15 ਰੁਪਏ ਦਾ ਟੋਲ ਪਵੇਗਾ। ਕਿੱਥੇ ਤੁਸੀਂ 100-100 ਰੁਪਏ ਦੇ, 150-150 ਰੁਪਏ ਦੇ ਟੋਲ ਹੈ ਜਿਹੜੇ ਉਹ ਦੇ ਕੇ ਲੰਘਦੇ ਹੋ ਸੜਕ ਦੇ ਉੱਪਰ, ਤੇ ਹੁਣ ਤੁਹਾਨੂੰ ਐਡੇ ਮਹਿੰਗੇ ਟੋਲ ਭਰਨ ਦੀ ਲੋੜ ਨਹੀਂ ਪਵੇਗੀ। ਤੁਸੀਂ 3000 ਰੁਪਏ ਨਾਲ ਇੱਕ ਸਾਲ ਲਈ ਪਾਸ ਲੈਣਾ ਹੈ। ਉਹਦੇ ਉੱਪਰ ਤੁਸੀਂ 200 ਵਾਰ ਗੇੜੇ ਆ ਜਿਹੜੇ ਸੜਕ ਦੇ ਉੱਪਰ ਦੇਸ਼ ਭਰ ਦੇ ਵਿੱਚ ਕਿਸੇ ਵੀ ਟੋਲ ਦੇ ਉੱਪਰ ਦੀ ਲੰਘ ਸਕਦੇ ਹੋ, ਤੁਹਾਡਾ ਪਾਸ ਵੈਲਿਡ ਹੋਵੇਗਾ। ਔਰ ਤੁਸੀਂ ਜਾਂ ਤਾਂ 200 ਗੇੜੇ ਲੱਗਣਗੇ ਜਾਂ ਤੁਹਾਡਾ ਇੱਕ ਸਾਲ ਲਈ ਵੈਲਿਡ ਹੈ ਜਿਹੜਾ ਉਹ ਪਾਸ ਹੋਵੇਗਾ। ਇਹ ਪਾਸ 3000 ਰੁਪਏ ਦੇ ਵਿੱਚ ਮਿਲੇਗਾ ਤੁਹਾਨੂੰ, ਤੇ ਪਾਸ ਜਾਰੀ ਹੋਣ ਤੋਂ ਬਾਅਦ ਇੱਕ ਸਾਲ ਉਹਦੀ ਵੈਲਿਡਿਟੀ ਰਹੂਗੀ। ਇੱਕ ਸਾਲ ਦੇ ਵਿੱਚ ਤੁਸੀਂ ਬੇਸ਼ੱਕ 100 ਗੇੜਾ ਲਾਇਆ ਹੋਵੇ, ਭਾਵੇਂ 150 ਲਾਇਆ ਹੋਵੇ, ਇਸ ਤੋਂ ਵੱਧ ਗੇੜੇ ਨਹੀਂ ਲੱਗਣਗੇ। ਗੇੜਾ ਲੱਗੂਗਾ 200। ਜਿੱਦਣ ਤੁਹਾਡਾ 200 ਗੇੜਾ ਖਤਮ ਹੋ ਗਿਆ, ਭਾਵੇਂ 6 ਮਹੀਨਿਆਂ 'ਚ ਹੋ ਜੇ, ਭਾਵੇਂ 2 ਮਹੀਨਿਆਂ 'ਚ ਤੇ ਭਾਵੇਂ ਇੱਕ ਸਾਲ 'ਚ, ਇੱਕ ਸਾਲ ਇਸ ਪਾਸ ਦੀ ਮਿਆਦ ਰਹੂਗੀ। 200 ਗੇੜੇ ਇਸ ਪਾਸ ਦੇ ਵਿੱਚ ਤੁਸੀਂ ਟੋਲਾਂ ਦੇ ਉੱਪਰ ਲਾ ਸਕਦੇ ਹੋ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸ਼ੇਅਰ ਕੀਤੀ ਆ ਕਿ ਝੰਜਟ ਹੁਣ ਟੋਲ ਦਾ ਖਤਮ ਹੋਣ ਜਾ ਰਿਹਾ। ਟੋਲ ਦਾ ਤੁਹਾਨੂੰ ਕੋਈ ਝੰਜਟ ਨਹੀਂ ਰਹੂਗਾ, ਟੋਲ ਫਰੀ ਤੁਹਾਨੂੰ ਹੋਵੇਗਾ। 3000 ਰੁਪਏ ਚ ਪਾਸ ਬਣਾਓ, ਸਾਲ ਭਰ ਟੋਲਾਂ ਦੇ ਉੱਪਰ ਗੇੜੇ ਲਾਓ। ਇਹ ਇੱਕ ਵੱਡੀ ਯੋਜਨਾ ਕੇਂਦਰ ਸਰਕਾਰ ਵੱਲੋਂ 15 ਅਗਸਤ 2025 ਤੋਂ ਇਹ ਯੋਜਨਾ ਲਾਗੂ ਹੋਣ ਜਾ ਰਹੀ ਹੈ। ਉਦੋਂ ਤੋਂ ਤੁਹਾਨੂੰ ਜਿਹੜਾ ਟੋਲ ਦਾ ਝੰਜਟ ਆ, ਉਹ ਖਤਮ ਹੋ ਜਾਵੇਗਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।